ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਦੀ ਕਟਿੰਗ ਲੈ ਕੇ ਆਏ ਆ ਜੀ। ਜਿਹੜਾ ਕਮੀਜ਼ ਦਾ ਕੱਪੜਾ ਹੈ, ਵੱਡੇ ਪੰਨੇ ਦਾ ਕੱਪੜਾ ਹੈ ਜੀ। ਇਹ 1.5 ਮੀਟਰ ਦਾ ਕਮੀਜ਼ ਹੈ ਜੀ, ਠੀਕ ਹੈ। ਸੋ ਆਪਾਂ ਕਟਿੰਗ ਕਿਵੇਂ ਕਰਨੀ ਤੁਹਾਨੂੰ ਦੱਸਦੇ ਆ ਜੀ। ਆਪਾਂ ਨੇ ਕਮੀਜ਼ ਦੀ ਤਹਿ ਲਾ ਕੇ ਰੱਖ ਲਈ ਹੈ ਜੀ। ਜਿਵੇਂ ਪਨਾ ਸੀਗਾ ਘੇਰਾ ਉਵੇਂ ਰੱਖੀ ਹੈ ਜੀ ਆਪਾਂ। ਖੁੱਲਾ ਪਾਸਾ ਮੇਰੇ ਵੱਲ ਹੈ ਜੀ ਤੇ ਬੰਦ ਪਾਸਾ ਸਾਹਮਣੇ ਵੱਲ ਹੈ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਆ ਜੀ। ਆ ਦੇਖੋ, ਕਮੀਜ਼ ਦੀ ਲੰਬਾਈ 43 ਇੰਚ ਤਿਆਰ ਹੈ ਜੀ, ਘੇਰਾ 23 ਹੈ ਜੀ, ਛਾਤੀ 20.5, ਕਮਰ 18.5 ਹੈ ਜੀ, ਹਿੱਪ 23.5 ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ ਜੀ। ਸਭ ਤੋਂ ਪਹਿਲਾਂ ਜੀ ਆਪਾਂ ਕਮੀਜ਼ ਦੀ ਲੰਬਾਈ ਲੈ ਲੈਂਦੇ ਆ ਜੀ। 43 ਇੰਚ ਤਿਆਰ ਲੰਬਾਈ ਹੈ ਜੀ, 46 ਇੰਚ ਆਪਾਂ ਨਿਸ਼ਾਨ ਲਾਵਾਂਗੇ। ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਲਾ ਲਾਂਗੇ ਸਾਹਮਣੇ ਪਾਸੇ। ਜਿੰਨਾ ਪਨਾ ਹੈਗਾ ਆਪਾਂ ਉਨਾ ਹੀ ਕੱਟ ਕਰ ਲੈਣਾ ਇਹਨੇ ਆਪਾਂ ਨੇ, ਬਾਕੀ ਨਾਪ ਤੋਂ ਬਾਅਦ ਕਰਾਂਗੇ ਕੱਟ, ਠੀਕ ਹੈ। ਲੰਬਾਈ ਦਾ ਨਿਸ਼ਾਨ ਲਾ ਲਏ ਆ ਜੀ ਮੈਂ, 46 46 ਇੰਚ ਤੇ ਲਾ ਲਏ ਆ ਜੀ। ਤੇ ਇਹਨੂੰ ਆਪਾਂ ਕਟਿੰਗ ਕਰ ਦਿੰਦੇ ਆ ਜੀ ਤੇ ਆਪਣਾ ਕਮੀਜ਼ ਦਾ ਕੱਪੜਾ ਉਤਰ ਜਾਣਾ ਜੀ। ਜਿਹੜਾ ਬੰਦ ਪਾਸਾ ਸੀ ਕਮੀਜ਼ ਦਾ, ਇਹ ਵੀ ਆਪਾਂ ਪੱਲੇ ਅੱਡ ਅੱਡ ਕਰ ਲੈਂਦੇ ਆ। ਤੇ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਪ੍ਰਿੰਟ ਦੇਖਣਾ ਕਮੀਜ਼ ਦਾ। ਹਮੇਸ਼ਾ ਦੇਖਿਆ ਕਰੋ ਜੇ ਪ੍ਰਿੰਟਡ ਕਮੀਜ਼ ਹੁੰਨੇ ਤਾਂ ਦੇਖਿਆ ਹੋਗਾ ਕਮੀਜ਼, ਇਹਦਾ ਮਿਕਸ ਪ੍ਰਿੰਟ ਹੈ ਜੀ ਇਹਦਾ, ਠੀਕ ਹੈ। ਇਧਰ ਮਰਜ਼ੀ ਰੱਖ ਸਕਦੇ ਹੋ। ਆਪਾਂ ਇਹ ਕਮੀਜ਼ ਦੇ ਉੱਪਰ ਸੈੱਟ ਕਰਕੇ ਰੱਖ ਲਏ ਆ ਜੀ, ਚੰਗੀ ਤਰ੍ਹਾਂ ਪ੍ਰੈਸ ਕਰ ਲਈ ਜੀ, ਠੀਕ ਹੈ। ਤੇ ਹੁਣ ਆਪਾਂ ਤੀਰਾ ਲਾਵਾਂਗੇ ਫਿਟਿੰਗ ਦੇ ਅਕੋਰਡਿੰਗ। 20.5 ਇਹਨਾਂ ਦੀ ਫਿਟਿੰਗ ਹੈ ਜੀ, 18.5 ਕਮਰ ਆ, 23.5 ਹਿੱਪ ਹੈ ਜੀ। ਉਹਦੇ ਅਕੋਰਡਿੰਗ ਇਹਨਾਂ ਦੇ ਗਲੇ ਥੋੜੇ ਡੀਪ ਬਣਾਉਣੇ ਆ, ਇਸ ਕਰਕੇ ਆਪਾਂ 6.5 ਇੰਚ ਹੀ ਤੀਰਾ ਲਾਵਾਂਗੇ, ਠੀਕ ਹੈ। 7 ਇੰਚ ਮੋਢੇ ਆ ਜੀ, ਠੀਕ ਹੈ ਜੀ। ਫਿਟਿੰਗ 20.5 ਹੈ ਜੀ, ਆਪਾਂ 10.25 ਇੰਚ ਨਿਸ਼ਾਨ ਲਾਵਾਂਗੇ, ਠੀਕ ਹੈ। ਤੇ ਉਵੇਂ ਹੀ 7 ਇੰਚ ਆਪਾਂ ਹੇਠਾਂ ਲਾਵਾਂਗੇ। ਇਹਨਾਂ ਦੇ ਜਿਹੜੀ ਚੈਕ ਸਾਈਡ ਸਿਲਾਈ ਸੀ 16.5 ਇੰਚ ਪਤੀ, 17 ਇੰਚ ਪਰ ਆਪਾਂ ਚਾਕ ਦਾ ਨਿਸ਼ਾਨ ਲਾਵਾਂਗੇ। ਤੇ ਇੱਥੋਂ ਵੀ ਆਪਾਂ 23.5 ਇੰਚ ਰੱਖਾਂਗੇ ਜੀ, 11.75, ਠੀਕ ਹੈ। ਜਿਹੜਾ ਕੱਪੜਾ ਇਹਦੇ ਫਾਲਤੂ ਉਹ ਕੱਟ ਦਾਂਗੇ ਜੀ, ਬਾਕੀ ਅਸੀਂ ਪਾਈਪਿੰਗ ਕੱਢਣੀ ਹੈ ਜੀ ਇਹਦੇ, ਉਹਦੇ ਅਕੋਰਡਿੰਗ ਹੀ ਅਸੀਂ ਰੱਖ ਕੇ ਕੱਪੜਾ ਕੱਟ ਦਾਂਗੇ ਜੀ, ਠੀਕ ਹੈ। ਤੇ ਹੁਣ ਆਪਾਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਕਾਟ ਪਾ ਲੈਂਦੇ ਮੋਢੇ ਦੀ। ਇਹ 2 ਇੰਚ 'ਤੇ ਕਾਟ ਪਾਵਾਂਗੇ ਮੋਢੇ ਦੀ, ਠੀਕ ਹੈ। ਇੱਥੋਂ ਥੋੜਾ ਰੱਖ ਛੱਡ ਕੇ, ਠੀਕ ਹੈ, ਐਦਾਂ ਬਾਹਰ ਕੱਢ ਦਾਂਗੇ। ਨਾਲ ਦੀ ਨਾਲ ਆਪਾਂ ਫਰੰਟ ਦੀ ਕਾਟ ਵੀ ਪਾ ਦਿੰਨੇ ਆ ਜੀ। 13.5 ਪਰ ਤਿਆਰ ਹੈ ਜੀ, ਠੀਕ ਹੈ ਜੀ। ਅੱਧਾ ਇੰਚ ਰੱਖ ਕੇ ਵੱਧ ਤੇ ਆਪਾਂ ਫਰੰਟ ਦੀ ਕਾਟ ਵੀ ਪਾ ਦਾਂਗੇ, ਥੋੜੀ ਹੇਠਾਂ ਕਰਕੇ ਪਾਉਣੀ ਹੈ ਜੀ, ਤੇ ਹੁਣ ਆਪਾਂ ਲਾਉਨੇ ਆ ਜੀ ਪਲੇਟਾਂ ਨਿਸ਼ਾਨ। ਪਲੇਟਾਂ ਨੇ 12.5 ਪਰ ਤਿਆਰ ਹੈ ਜੀ, 13 ਇੰਚ ਪਰ ਲਾਉਣੀ ਹੈ ਜੀ। ਕੋਈ ਵੀ ਫਿਟਿੰਗ ਜੇ ਵੱਧ ਹੋਵੇ ਨਾ ਤਾਂ ਪਲੇਟਾਂ ਡੂੰਘੀਆਂ ਪਾਇਆ ਕਰੋ, ਨਹੀਂ ਤਾਂ ਉੱਪਰ ਚੜ੍ਹਨ ਲੱਗ ਜਾਂਦਾ ਕਮੀਜ਼, ਪਿੱਛੇ ਜਾਣ ਲੱਗ ਜਾਂਦਾ ਜੀ। 3.5 ਇੰਚ ਦਾ ਗੈਪ ਦੇਣਾ ਹੈ ਤੇ 7 ਇੰਚ ਆਪਾਂ ਨੇ ਸਿੱਧੀਆਂ ਪਲੇਟਾਂ ਪਾਉਣੀਆਂ ਹੈ। ਠੀਕ ਹੈ ਜੀ। ਤੇ ਇੱਥੇ ਆਪਾਂ ਪਲੇਟਾਂ ਦਾ ਹਾਫ ਕਰ ਲੈਂਦੇ ਆ ਜੀ। ਤੇ ਹੁਣ ਤਿਰਛੀ ਪਲੇਟ ਪਾਉਣੇ ਆ ਜੀ, 2 ਇੰਚ ਪਰ ਤਿਆਰ ਪਾਵਾਂਗੇ ਤਿਰਛੀਆਂ ਪਲੇਟਾਂ, ਜਿਹੜਾ ਵਿੱਚ ਗੈਪ ਦੇਣਾ ਜੀ ਤਿਰਛੀ ਪਲੇਟ ਦਾ। ਤੇ ਇਧਰੋਂ ਵੀ 2 ਇੰਚ ਦਾ ਨਿਸ਼ਾਨ ਲਾਵਾਂਗੇ, ਸਿੱਧੀ ਪਲੇਟ ਤਿਰਛੀ ਪਲੇਟ ਦੇ ਸੈਂਟਰ 'ਚ ਨਿਸ਼ਾਨ ਲਾਵਾਂਗੇ ਜੀ। ਤੇ ਜਿਹੜੀ ਮੋਢੇ ਦੀ ਪਲੇਟ ਹੈ ਜੀ, ਉਹ 6.5 ਇੰਚ ਤੇ ਆਉਣੀ ਚਾਹੀਦੀ ਹੈ ਜੀ। ਠੀਕ ਹੈ, ਤੁਸੀਂ ਨਾਪ ਕੇ ਵੀ ਦੇਖ ਲਓ ਜੀ। ਠੀਕ ਹੈ, ਆ ਦੇਖੋ ਸਹੀ 6.5 ਇੰਚ ਪਰ ਆਉਂਦੀ ਹੈ ਜੀ। ਠੀਕ ਹੈ ਜੀ। ਹੁਣ ਕਈ ਨਾ ਕੀ ਕਰਦੇ ਆ, ਸਿੱਧੀਆਂ ਪਲੇਟਾਂ ਪਾਉਣੇ ਆ ਜੀ, ਤਿਰਛੀਆਂ ਪਲੇਟਾਂ ਨਹੀਂ ਪਾਉਂਦੇ ਹੈਗੇ। ਠੀਕ ਹੈ, ਫਿਰ ਉਹਦੇ ਮੋਢੇ ਵੱਜ ਜਾਂਦੇ ਆ ਜੀ ਜਦੋਂ ਆਪਾਂ ਬਾਹਾਂ ਜੜਦੇ ਆ। ਕਰਨਾ ਕੀ ਆਪਾਂ ਨੇ, ਆ ਦੇਖੋ ਧਿਆਨ ਨਾਲ। ਹੁਣ ਜਿਹੜੀ ਆਪਾਂ ਫਿਟਿੰਗ ਕਰੀ ਹੈ, ਇਹ 20.5 ਇੰਚ ਦੀ ਫਿਟਿੰਗ ਕਰੀ ਹੈ ਆਪਾਂ ਨੇ। ਠੀਕ ਹੈ, ਤਾਂ ਆਪਾਂ ਇੱਥੋਂ 20 ਇੰਚ ਹੀ ਰੱਖਣਾ ਹੈ, ਸਿਰਫ ਇੱਥੋਂ 20 ਇੰਚ ਰੱਖਣਾ ਆਪਾਂ ਨੇ। ਅੱਧਾ ਇੰਚ ਅੰਦਰ ਬਾਹਰ ਨੂੰ ਕਰ ਦੇਣਾ, ਸਿਰਫ 1 ਇੰਚ ਕਰਨਾ ਆਪਾਂ ਨੇ ਅੰਦਰ ਬਾਹਰ। ਆ ਦੇਖੋ, ਇੱਥੋਂ ਫਿਟਿੰਗ ਆਪਣੀ 20.5 ਰਹੂਗੀ। ਜੇ ਆਪਾਂ ਨੇ ਮੋਢੇ ਦੀ ਪਲੇਟਾਂ ਨਹੀਂ ਪਾਉਣੀਆਂ ਤਾਂ ਅੱਧਾ ਇੰਚ ਫਿਟਿੰਗ ਘੱਟ ਕਰ ਦੇਣੀ ਆਪਾਂ ਨੇ ਅੰਦਰ ਬਾਹਰ। ਇਹ ਨਿਸ਼ਾਨ ਆਪਾਂ ਨੇ ਅੰਦਰ ਬਾਹਰ ਲਾਉਂਗੇ ਫਿਰ ਆਪਾਂ। ਠੀਕ ਹੈ, ਜਿਹੜੀਆਂ ਆਪਣੀ ਪਲੇਟ ਦੇ ਵਿੱਚ ਕੱਪੜਾ ਆਉਣਾ ਹੈ, ਉਹੀ ਕੱਪੜਾ ਆਪਾਂ ਨੇ ਅੱਧਾ ਇੰਚ ਫਿਟਿੰਗ ਘੱਟ ਕਰਕੇ ਕੱਢ ਦੇਣਾ ਬਾਹਰ। ਇੱਥੇ ਕੱਛਾਂ ਆਪਣੀ ਡੂੰਘੀ ਹੁੰਦੀ ਹੈ ਫਿਟਿੰਗ। ਠੀਕ ਹੈ, ਕੋਈ ਫਰਕ ਨਹੀਂ ਪੈਂਦਾ ਇਦਾਂ ਕਰਨ ਨਾਲ। ਬਾਕੀ ਫਿਟਿੰਗ ਆਪਾਂ 1 ਇੰਚ ਤੇ ਹੇਠਾਂ ਸੇਮ ਰਹੂਗੀ, ਕਿਉਂਕਿ ਇੱਥੇ ਤਾਂ ਆਪਣੀ ਸਿਲਾਈ ਆ ਜਾਣੀ ਆਪਣੀ, ਜਾਂ ਆਪਣੀ ਬਾਂਹ ਜੜਨੀ ਹੈ। ਸਿਰਫ ਇੰਨਾ ਕੁ ਫਰਕ ਪੈਣਾ, ਥੋੜਾ ਜਿਹਾ ਫਰਕ ਪੈਣਾ ਜੀ, ਅੱਧੇ ਇੰਚ ਦਾ ਫਰਕ ਪੈਣਾ ਹੈ ਜੀ, ਅੱਧੇ ਇੰਚ ਵਿੱਚ ਆਣਾ ਬਾਹਾਂ ਦੇ। ਸੋ ਆਪਾਂ ਜਦੋਂ ਵੀ ਆਪਾਂ ਨਹੀਂ ਪਲੇਟਾਂ ਪਾਉਣੀਆਂ ਹੈਗੀਆਂ ਮੋਢੇ ਦੀਆਂ, ਠੀਕ ਹੈ, ਤਿਰਛੀਆਂ ਪਲੇਟਾਂ ਨਹੀਂ ਪਾਉਣੀਆਂ, ਤਾਂ ਤੁਸੀਂ ਅੱਧਾ ਇੰਚ ਫਿਟਿੰਗ ਉੱਪਰ ਥੋੜੀ ਘੱਟ ਕਰਨੀ ਹੈ ਜੀ, ਸਿਰਫ 1 ਇੰਚ ਵਾਸਤੇ ਘੱਟ ਕਰਨੀ। ਬਾਕੀ ਇੱਥੋਂ ਫਿਟਿੰਗ ਸੇਮ ਹੋਊਗੀ, ਇੱਥੋਂ ਫਿਟਿੰਗ ਅੱਧਾ ਇੰਚ ਘਟਾ ਦੇਣੀ ਹੈ ਜੀ। ਠੀਕ ਹੈ, ਬਾਕੀ ਫਿਟਿੰਗ ਸੇਮ ਹੋਊਗੀ। ਇਹ ਹੱਲ ਹੈ ਜੀ, ਇਹਦੇ ਨਾਲ ਕੱਪੜਾ ਨਹੀਂ ਵੱਧਦਾ ਹੈਗਾ। ਬਾਕੀ ਤੁਹਾਡੀ ਕੱਟ ਤੇ ਡਿਪੈਂਡ ਕਰਦਾ ਤੁਸੀਂ ਕੱਟ ਕਿਵੇਂ ਪਾਉਂਦੇ ਹੋ। ਠੀਕ ਹੈ, ਆਪਾਂ ਮੋਢਿਆਂ ਦੀ ਕਟਿੰਗ ਕਰ ਲੈਂਦੇ ਆ ਜੀ।
ਕਾਟਾਂ ਸਹੀ ਹੋਣਗੀਆਂ, ਬਿਲਕੁਲ ਫਿਟਿੰਗ ਹਿਲਦੀ ਤੱਕ ਨਹੀਂ ਹੈਗੀ। ਜੇ ਥੋੜ੍ਹੀਆਂ ਵੱਧ ਕਾਟਾਂ ਪੈ ਜਾਣ ਤਾਂ ਫਿਟਿੰਗ ਆਉਂਦੀ ਹੋਈ ਹੈ ਨਹੀਂ, ਜਿੰਨਾ ਮਰਜ਼ੀ ਆਪਾਂ ਕਰੀ ਜਾਈਏ ਉਹ ਗੱਲ ਬਣਦੀ ਹੋਈ ਹੈ ਨਹੀਂ ਜੀ। ਸੋ ਕਾਟਾਂ ਧਿਆਨ ਨਾਲ ਪਾਇਆ ਕਰੋ। ਕਦੇ ਵੀ ਮੋਢੇ ਦੀ ਕਾਟ 8 ਇੰਚ ਪਰ ਨਹੀਂ ਪਾਉਣੀ। ਕਈ ਲੋਕ ਪਾਉਂਦੇ 8 ਇੰਚ ਪਰ ਕਾਟ ਪਾਉਂਦੇ, ਲੰਬੀਆਂ 8 ਇੰਚ ਦੀਆਂ ਨਿਸ਼ਾਨ ਲਾਉਣੇ ਮੋਢੇ ਦਾ, ਉਹ ਨਹੀਂ ਕਦੇ ਪਾਉਣਾ ਹੈ, ਬਹੁਤ ਜ਼ਿਆਦਾ ਮੋਢੇ ਵੱਧ ਜਾਣੇ ਇਹਦੇ ਨਾਲ, ਠੀਕ ਹੈ। ਤੇ ਅੱਧੇ ਇੰਚ ਦੀ ਕਾਟ ਆਪਾਂ 2.5 ਇੰਚ ਛੱਡ ਕੇ ਮੋਢੇ ਦੀ ਕਾਟ ਪਾ ਦਾਂਗੇ। ਤੇ ਆਪਾਂ ਫਰੰਟ ਚੱਕ ਕੇ ਵੀ ਪਾ ਦਿੰਦੇ ਹਾਂ ਜੀ ਮੂਹਰਲੇ ਪੱਲੇ ਦੀ ਕਾਟ। ਥੋੜ੍ਹੀ ਹੇਠਾਂ ਕਰਕੇ ਤਾਂ ਪਾਉਂਦੇ ਆ ਜੀ, ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਹੈਗਾ, ਠੀਕ ਹੈ। ਤੇ ਇੱਥੇ ਆਪਾਂ ਟੱਕ ਲਾ ਲਾਂਗੇ ਸਾਰੀ ਫਿਟਿੰਗ ਪਰ। ਇਹ ਟੱਕ ਲਾਉਣੇ ਬਹੁਤ ਜ਼ਰੂਰੀ ਹੈ ਜੀ, ਪਤਾ ਲੱਗਦਾ ਰਹਿੰਦਾ ਕਿੱਥੇ ਸਾਡੀ ਫਿਟਿੰਗ ਕਰਨੀ ਹੈ ਆਪਾਂ ਨੇ। ਆ ਟੱਕ ਨਾਲ ਟੱਕ ਜ਼ਰੂਰ ਮਿਲਾਇਆ ਕਰੋ ਜਦੋਂ ਫਿਟਿੰਗ ਕਰਦੇ ਆ। ਇੰਨਾ ਹੀ ਕੱਪੜਾ ਹੇਠਾਂ ਰੱਖਣਾ ਜਦੋਂ ਆਪਾਂ ਫਿਟਿੰਗ ਕਰਨੀ ਹੈ ਜੀ ਕਮੀਜ਼ ਦੀ, ਠੀਕ ਹੈ। ਤੁਹਾਨੂੰ ਲੱਗਦਾ ਵੀ ਸਮਝ ਆ ਗਈ ਹੋਣੀ ਹੈ। ਜੇ ਆਪਾਂ ਨੇ ਤਿਰਛੀਆਂ ਪਲੇਟਾਂ ਨਹੀਂ ਪਾਉਣੀ ਤਾਂ ਅੱਧਾ ਹੀ ਥੋੜ੍ਹੀ ਫਿਟਿੰਗ ਘਟਾ ਦਿਓ, ਸਿਰਫ 1 ਇੰਚ ਵਾਸਤੇ ਘਟਾਉਣੀ। ਇੱਥੋਂ ਫਿਟਿੰਗ ਸੇਮ ਹੋਊਗੀ ਜੀ, 1 ਇੰਚ ਦੇ ਹੇਠਾਂ ਅੱਧਾ ਇੰਚ ਇੱਥੇ ਫਿਟਿੰਗ ਘਟਾ ਲੈਣੀ ਜੀ ਆਪਾਂ ਨੇ। ਐਨ ਵਧੀਆ ਮੋਢੇ ਦੀ ਆਊਗੀ ਜਦੋਂ ਆਪਾਂ ਬਾਹਾਂ ਜੜਨੀਆਂ ਜੀ। ਕੋਈ ਕੱਪੜਾ ਘਟਦਾ ਵੱਧਦਾ ਨਹੀਂ ਹੈਗਾ ਜੀ, ਤੁਸੀਂ ਧਿਆਨ ਰੱਖਿਆ ਕਰੋ। ਆਪਾਂ ਨੇ ਕਮੀਜ਼ ਦੀ ਕਟਿੰਗ ਕਰ ਲਈ ਹੈ ਜੀ, ਹੁਣ ਆਪਾਂ ਬਾਹਾਂ ਦੀ ਕਟਿੰਗ ਕਰਦੇ ਹਾਂ ਜੀ। ਹੁਣ ਆਪਾਂ ਇਹ ਬਾਂਹ ਦੀ ਕਟਿੰਗ ਕਰਾਂਗੇ। ਬਾਂਹ ਦੀ ਲੰਬਾਈ ਹੈਗੀ 17 ਇੰਚ, 2 ਇੰਚ ਆਪਾਂ ਫਾਲਤੂ ਲਵਾਂਗੇ, 19 ਇੰਚ ਕਟਿੰਗ ਕਰਾਂਗੇ। 5.5 ਇੰਚ ਮੂਹਰੀ ਹੈ ਜੀ ਬਾਂਹ ਦੀ, ਠੀਕ ਹੈ। ਆਹ ਕੱਪੜਾ ਆਪਾਂ ਨੇ ਲੈ ਲਿਆ ਹੈ ਜੀ। ਜਿਹੜਾ ਬੜਾ ਪਨਾ ਸੀ, ਜਿੰਨੀ ਕੁ ਆਪਾਂ ਨੂੰ ਲੋੜ ਆ ਜੀ ਬਾਂਹ ਦੀ, ਉਨੀ ਕੁ ਆਪਾਂ ਨੇ ਲੈ ਲਈ ਹੈ ਜੀ। 10.5 ਇੰਚ ਲੱਤਾ ਹੈ ਜੀ ਮੈਂ, ਠੀਕ ਹੈ। 10.5 ਇੰਚ ਤਿਆਰ ਲੱਤਾ ਹੈ ਜੀ। ਤੇ ਆਪਾਂ ਹੁਣ 19 ਇੰਚ ਪਰ ਨਿਸ਼ਾਨ ਲਾਉਣੇ ਆ ਜੀ। 17 ਇੰਚ ਤਿਆਰ ਬਾਹਾਂ ਨੇ, 2 ਇੰਚ ਵਾਧੂ, ਬਾਕੀ ਜਿਹੜਾ ਕੱਪੜਾ ਵਾਧੂ ਹੈ ਜੀ ਸਾਰਾ ਕੱਟ ਦਾਂਗੇ ਆਪਾਂ, ਠੀਕ ਹੈ। ਫਿਰ ਆਪਾਂ ਬਾਅਦ ਚ ਕਾਟ ਪਾਉਣੇ ਆ ਜੀ ਇਹਦੀ। ਜਿੰਨੇ ਕੁ ਆਪਣੇ ਮੋਢੇ ਤਿਆਰ ਹੁੰਦੇ ਤੇ 1-1.5 ਇੰਚ ਫਾਲਤੂ ਕੱਪੜਾ ਲੈ ਲਿਆ ਕਰੋ ਜੀ, ਠੀਕ ਹੈ। ਤੇ ਹੁਣ ਆਪਾਂ ਨੇ ਕੀ ਕਰਨਾ, ਜਦੋਂ ਬਾਹਾਂ ਦੀ ਕਟਿੰਗ ਕਰਨੀ ਆ ਤਾਂ ਖੁੱਲ੍ਹਾ ਪਾਸਾ ਆਪਣੇ ਵੱਲ ਰੱਖਣਾ, ਜਿੱਥੇ ਆਪਾਂ ਖੜੇ ਆ ਬੈਠੇ ਆ, ਠੀਕ ਹੈ। ਖੁੱਲ੍ਹਾ ਪਾਸਾ ਮੇਰੇ ਵੱਲ ਹੈ ਜੀ, ਬੰਦ ਪਾਸਾ ਸਾਹਮਣੇ ਹੈ ਜੀ। ਤੇ ਹੁਣ ਆਪਾਂ 3 ਇੰਚ ਪਰ ਨਿਸ਼ਾਨ ਲਾ ਕੇ ਬਾਂਹ ਦੀ ਕਾਟ ਪਾ ਦਾਂਗੇ ਜੀ। 3 ਇੰਚ ਉੱਪਰ ਲਾ ਲਾਂਗੇ ਜੀ।
ਜਿਹੜੇ ਐ ਜ਼ਿਆਦਾ ਹੁੰਦੀ ਹੈ ਜੀ ਫੀਟਿੰਗ ਆ ਸੂਟਾਂ ਦੀਆਂ, ਉਹਨਾਂ 3.5 ਵਿੱਚ ਕਾਟ ਪੈਂਦੀ ਹੈ ਜੀ। ਠੀਕ ਹੈ, ਤੇ ਆਪਾਂ ਨੇ ਇੱਥੇ 9.5 ਇੰਚ ਦੇ ਹਿਸਾਬ ਨਾਲ ਕਾਟ ਪਾਵਾਂਗੇ ਜੀ। ਆ ਦੇਖੋ, 2-1.5 ਇੰਚ ਛੱਡਣਾ ਜੀ ਉੱਪਰ, ਕਾਟ ਪਾ ਲਈਏ ਜੀ। ਤੇ ਆਪਾਂ ਤੇ ਫਰੰਟ ਦਾ ਵੀ ਨਿਸ਼ਾਨ ਲਾ ਲਾਂਗੇ ਜੀ। ਠੀਕ ਹੈ, ਤੇ ਇੱਧਰ ਆਪਾਂ 5.5 ਇੰਚ ਮੂਹਰੀ ਹੈ ਜੀ, 1.5 ਇੰਚ ਕੱਪੜਾ ਫਾਲਤੂ ਰੱਖਾਂਗੇ। ਇਹਦੀ ਕੋਈ ਬਾਂਹ ਦੀ ਫਿਟਿੰਗ ਨਹੀਂ ਬਣਾਉਣੀ ਹੈਗੀ, ਜਿਵੇਂ ਸਿੰਪਲ ਹੈ ਸਿੰਪਲ ਹੀ ਆਪਾਂ ਨਿਸ਼ਾਨ ਲਾਵਾਂਗੇ। ਠੀਕ ਹੈ, ਕੋਈ ਖੁੱਲੇ ਬਾਹਾਂ ਪਾਉਂਦਾ ਨਾ, ਇਸ ਕਰਕੇ। ਠੀਕ ਹੈ ਜੀ, ਬਾਂਹ ਦੀ ਆਪਾਂ ਕਾਟ ਪਾ ਲਈ ਹੈ ਜੀ। ਤੇ ਆਪਾਂ ਹੁਣ ਫਰੰਟ ਦੀ ਕਾਟ ਪਾ ਦਿੰਨੇ ਆ ਜੀ। ਦੋ ਚੱਕ ਕੇ ਹੇਠਾਂ ਤੇ ਰੱਖ, ਦੋ ਛੱਡ ਦੇਣੇ ਜੀ ਕੱਪੜੇ, ਦੋ ਉੱਪਰ ਚੱਕਣੇ ਹੱਥ ਵਿੱਚ। ਤੇ ਆਪਾਂ ਅੱਧੇ ਇੰਚ ਦੀ ਆਪਾਂ ਫਰੰਟ ਦੀ ਕਾਟ ਪਾਵਾਂਗੇ। ਠੀਕ ਹੈ, ਬਾਹਾਂ ਵੀ ਕਟਿੰਗ ਹੋ ਗਈਆਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।